ਹਾਂਜੀ, ਇਹ ਜਿਹੜੇ ਚਾਰ ਮਹੀਨੇ ਨੇ, ਇਹਨਾਂ ਦੇ ਵਿੱਚ ਆਪਾਂ ਕਿੰਨੀ ਕੁ ਕਮਾਈ ਆ ਜਿਹੜੀ ਮੁਰਗੀਆਂ ਤੋਂ ਕਰ ਸਕਦੇ ਹਾਂ, ਮਤਲਬ ਕਿ ਮੁਰਗੀਆਂ ਦੇ ਆਂਡੇ ਵੇਚ ਕੇ। ਚਾਰ ਮਹੀਨੇ ਕਿਹੜੇ, ਉਹ ਬਾਅਦ ਵਿੱਚ ਆਪਾਂ ਗੱਲ ਕਰਾਂਗੇ। ਪਹਿਲਾਂ ਆਪਾਂ ਇਹ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਉਂਦੇ ਹਾਂ ਕਿ ਹਜੇ ਸਵੇਰੇ ਤੜਕਾ ਹੀ ਆ ਅਤੇ ਤੜਕੇ ਹੀ ਸਾਡੀਆਂ ਮੁਰਗੀਆਂ ਨੇ ਜਿਹੜੇ ਆਂਡੇ ਆ ਦੇਣੇ ਸ਼ੁਰੂ ਕਰ ਦਿੱਤੇ। ਚਾਰ ਆਂਡੇ ਆ ਜਿਹੜੇ ਉਹ ਆਪਣੇ ਹੱਥ ਵਿੱਚ ਨੇ ਇਸ ਟਾਈਮ, ਕਿਉਂਕਿ ਮੁਰਗੀਆਂ ਜਿਹੜੀਆਂ ਸਵੇਰੇ ਤੜਕੇ ਤੋਂ ਹੀ ਆਂਡੇ ਦੇਣਾ ਸ਼ੁਰੂ ਕਰ ਦਿੰਦੀਆਂ ਨੇ। ਕੁਛ ਮੁਰਗੀਆਂ ਹਜੇ ਬੈਠੀਆਂ ਨੇ ਅਤੇ ਕੁਛ ਮੁਰਗੀਆਂ ਨੇ ਆਂਡੇ ਦੇ ਦਿੱਤੇ ਨੇ ਅਤੇ ਕੁਛ ਪਹਿਲਾਂ ਉਹਨਾਂ ਨੇ ਖੁੱਡੇ ਵਿੱਚ ਹੀ, ਜਦੋਂ ਆਪਾਂ ਇਹਨਾਂ ਨੂੰ ਖੋਲ੍ਹਿਆ ਸੀ, ਖੁੱਡੇ ਵਿੱਚ ਹੀ ਦਿੱਤੇ ਹੋਏ ਸੀ। ਅਤੇ ਇੱਕ ਮੁਰਗੀ ਇਹ ਬੈਠੀ ਆ, ਕਿਉਂਕਿ ਇਹਨਾਂ ਦੀ ਕੋਈ ਵੀ ਆਪਣੀ ਜਗ੍ਹਾ ਨਹੀਂ ਆ। ਸਾਡੇ ਇੱਥੇ ਬਿਲਕੁਲ ਖੁੱਲ੍ਹੀ ਜਗ੍ਹਾ ਆ, ਕਿਤੇ ਇੱਕ ਜਗ੍ਹਾ ਇਹ ਅੰਡੇ ਨਹੀਂ ਦਿੰਦੀਆਂ, ਅਲੱਗ-ਅਲੱਗ ਇਹਨਾਂ ਨੇ ਆਪਣੀਆਂ ਹੀ ਜਗ੍ਹਾ ਰੱਖੀਆਂ ਹੋਈਆਂ ਨੇ। ਦੋ ਕੁ ਮੁਰਗੀਆਂ ਇੱਥੇ ਪਰਦੇ ਪਿੱਛੇ ਦਿੰਦੀਆਂ ਨੇ, ਕਿਉਂਕਿ ਇਹ ਪਰਦਾ ਹੈ ਜਿਹੜਾ ਪਸ਼ੂਆਂ ਲਈ ਲਾਇਆ ਹੋਇਆ। ਅਤੇ ਇੱਥੇ ਵੀ ਦੋ ਕੁ ਮੁਰਗੀਆਂ ਆਂਡੇ ਦਿੰਦੀਆਂ ਨੇ। ਖੁੱਡੇ ਵਿੱਚ ਵੀ ਦੇਖ ਲੈਂਦੇ ਹਾਂ, ਸ਼ਾਇਦ ਕੋਈ ਬੈਠੀ ਹੋਈ, ਅਤੇ ਖੁੱਡੇ ਵਿੱਚ ਕੋਈ ਵੀ ਆਂਡਾ ਨਹੀਂ ਹੈਗਾ। ਸੋ ਮੇਰਾ ਕਹਿਣ ਦਾ ਭਾਵ ਇਹ ਆ ਕਿ ਸਾਡੀ ਜਿਹੜੀ ਕਮਾਈ ਆ, ਜਿਹੜੇ ਇਹ ਕੰਮ ਕਰਦੇ ਨੇ murgi farm ਦਾ, ਉਹਨਾਂ ਦੀ ਕਮਾਈ ਤੜਕੇ ਤੋਂ ਹੀ ਸ਼ੁਰੂ ਹੋ ਜਾਂਦੀ ਆ ਲਗਭਗ। ਸਾਰੀਆਂ ਨੂੰ ਹੀ ਪਤਾ ਆ ਜਿਹੜੇ ਇਹ ਕੰਮ ਕਰਦੇ ਆ ਕਿ ਸਵੇਰੇ ਤੜਕੇ ਹੀ ਅੱਠ ਵਜੇ ਤੋਂ ਲੈ ਕੇ ਹੀ ਇਹਨਾਂ ਦਾ, ਅੱਠ ਛੱਡੋ, ਸੱਤ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਮੁਰਗੀਆਂ ਦਾ ਟਾਈਮ ਹੁੰਦਾ ਅੰਡੇ ਦੇਣ ਦਾ। ਅਤੇ ਜਦੋਂ ਆਪਣੇ ਕੋਲ ਕੋਈ ਕਸਟਮਰ ਆਉਂਦਾ ਆ, ਉਹਨੂੰ ਵੀ ਆਪਾਂ ਇਹੀ ਕਹੀਦਾ ਕਿ ਭਾਈ ਤਿੰਨ ਕੁ ਵਜੇ ਲੈ ਜਿਓ, ਅਤੇ ਵੀ ਕਿੰਨੇ ਚਾਹੀਦੇ ਨੇ ਤੁਹਾਨੂੰ। ਕਈ ਕਹਿ ਦਿੰਦੇ ਨੇ ਸਾਰੇ ਹੀ ਸਾਡੇ ਲਈ ਰੱਖ ਲਿਓ, ਅਤੇ ਫਿਰ ਤਿੰਨ ਵਜੇ ਦਾ ਹੀ ਟਾਈਮ ਦਿੰਦਾ ਕਿ ਤਿੰਨ ਵਜੇ ਤੋਂ ਬਾਅਦ ਤੁਸੀਂ ਜਿਹੜੇ ਆਂਡੇ ਵਾਲੇ ਆ ਸਕਦੇ ਆ। ਇਹ ਆਂਡੇ ਆਪਣੇ ਕੋਲੇ ਪਏ ਨੇ ਆਲਰੇਡੀ, ਦਸ ਕੁ ਆਂਡੇ ਟਰੇ ਵਿੱਚ ਨੇ ਅਤੇ ਟੋਕਰੀ ਵਿੱਚ ਆਂਡੇ ਪਏ ਹੋਏ ਨੇ। ਇਹ ਜਿਹੜੇ ਟੋਕਰੀ ਵਿੱਚ ਆਂਡੇ ਨੇ ਇਹ ਕੱਲ੍ਹ ਦੇ ਨੇ, ਅਤੇ ਇਹ ਵਾਲੇ ਜਿਹੜੇ ਟਰੇ ਦੇ ਵਿੱਚ ਪਏ ਨੇ ਇਹ ਅੱਜ ਦੇ ਆਂਡੇ ਨੇ, ਅਤੇ ਪੰਦਰਾਂ ਕੁ ਆਂਡੇ ਜਿਹੜੇ ਟੋਕਰੀ ਦੇ ਵਿੱਚ ਵੀ ਹੈਗੇ ਨੇ। ਅਤੇ ਬਾਕੀ ਹੁਣ ਆਪਾਂ ਗੱਲ ਕਰਦੇ ਹਾਂ ਕਿ ਇਹਨਾਂ ਚਾਰ ਮਹੀਨਿਆਂ ਦੇ ਵਿੱਚ ਕਿੰਨੀ ਕੁ ਕਮਾਈ ਆ ਜਿਹੜੀ ਹੋ ਜਾਂਦੀ ਆ। ਮਹੀਨੇ ਕਿਹੜੇ? ਨਵੰਬਰ, ਦਸੰਬਰ, ਜਨਵਰੀ ਅਤੇ ਫਰਵਰੀ। ਇਹ ਚਾਰ ਮਹੀਨੇ ਆ ਜਿਹੜੇ ਜ਼ਿਆਦਾ ਸਭ ਤੋਂ ਠੰਡ ਦੇ ਗਿਣੇ ਹੋਏ ਨੇ। ਵੈਸੇ ਇਸ ਵਾਰ ਤਾਂ ਥੋੜ੍ਹੀ ਘੱਟ ਹੀ ਠੰਡ ਫਿਲਹਾਲ ਪੈ ਰਹੀ ਆ, ਸ਼ਾਇਦ ਇੱਕ ਦੋ ਦਿਨਾਂ 'ਚ ਵੱਧ ਜਾਵੇ, ਪਰ ਸਾਡਾ ਜਿਹੜਾ ਕੰਮ ਆ ਆਂਡਿਆਂ ਦਾ ਉਹ ਪ੍ਰੋਪਰ ਚੱਲ ਰਿਹਾ ਆ। ਅਤੇ ਕੋਈ ਨਾ ਕੋਈ ਜਿਹੜਾ ਕਸਟਮਰ ਆ ਉਹ ਆ ਹੀ ਜਾਂਦਾ ਆ, ਮਤਲਬ ਕੋਈ ਨਾ ਕੋਈ ਕੀ ਵਾਪਸ ਮੋੜਨੇ ਪੈਂਦੇ ਨੇ। ਆਂਡੇ ਆ ਜਿਹੜੇ ਪੂਰੇ ਨਹੀਂ ਹੁੰਦੇ ਹੈਗੇ, ਕਸਟਮਰ ਜ਼ਿਆਦਾ ਆਉਂਦੇ ਨੇ ਪਰ ਆਂਡੇ ਆ ਜਿਹੜੇ ਘੱਟ ਹੁੰਦੇ ਨੇ। ਅਤੇ ਕਿਉਂਕਿ ਆਪਣੇ ਕੋਲੇ ਪੰਜਾਹ ਕੁ ਮੁਰਗੀਆਂ ਨੇ, ਜਿਵੇਂ ਕਿ ਦੱਸਿਆ ਮੈਂ, ਜਿਹੜੀਆਂ ਨਵੀਆਂ ਮੁਰਗੀਆਂ ਨੇ ਉਹ ਹਜੇ ਆਂਡੇ ਦੇਣ ਨਹੀਂ ਲੱਗੀਆਂ। ਪੁਰਾਣੀਆਂ ਮੁਰਗੀਆਂ ਜਿਹੜੀਆਂ ਦੋ ਸਾਲ ਤੋਂ ਆਪਣੇ ਕੋਲੇ ਹੈਗੀਆਂ ਨੇ, ਉਹੀ ਆਂਡੇ ਆ ਜਿਹੜੇ ਦਿੰਦੀਆਂ ਨੇ। ਅਤੇ ਉਹਨਾਂ ਤੋਂ ਆਪਾਂ ਹੁਣ ਗੱਲ ਕਰਦੇ ਹਾਂ ਵੀ ਇਹ ਚੌਂ ਮਹੀਨਿਆਂ 'ਚ ਕਿੰਨੀ ਕੁ ਕਮਾਈ ਆ ਜਿਹੜੀ ਉਹ ਹੋ ਜਾਂਦੀ ਆ ਪੰਜਾਹ ਮੁਰਗੀਆਂ ਤੋਂ। ਮੈਂ ਸਿਰਫ ਪੰਜਾਹ ਮੁਰਗੀਆਂ ਦੀ ਜਿਹੜੀ ਗੱਲ ਕਰਨ ਲੱਗੀ ਹਾਂ, ਮੇਰੇ ਕੋਲੇ ਕਿਉਂਕਿ ਪੰਜਾਹ ਮੁਰਗੀਆਂ ਨੇ ਅਤੇ ਉਹਨਾਂ ਵਿੱਚੋਂ ਤੀਹ ਕੁ ਮੁਰਗੀਆਂ ਤਾਂ ਰੱਖ ਲਓ, ਪੈਂਤੀ ਕੁ ਮੁਰਗੀਆਂ ਰੱਖ ਲਓ, ਤੀਹ ਮੁਰਗੀਆਂ ਰੱਖ ਲਓ, ਉਹ ਜਿਹੜੀਆਂ ਆਂਡੇ ਆ ਦਿੰਦੀਆਂ ਨੇ। ਅਤੇ ਇੱਕ ਟਰੇ ਆ ਜਿਹੜੀ ਆਪਣੇ ਕੋਲ ਰੋਜ਼ ਦੀ ਹੋ ਜਾਂਦੀ ਆ। ਪਹਿਲਾਂ ਰੇਟ ਚੱਲਦਾ ਸੀ ਦਸ ਰੁਪਏ, ਆਪਾਂ ਉਦੋਂ ਤੁਹਾਨੂੰ ਦਸ ਰੁਪਏ ਦੇ ਹਿਸਾਬ ਨਾਲ ਦੱਸਿਆ ਸੀ, ਪਰ ਹੁਣ ਜਿਹੜਾ ਰੇਟ ਆ ਉਹ ਵੱਧ ਗਿਆ ਆ। ਜਿੰਨੇ ਵੀ ਇਹ ਕੰਮ ਕਰਦੇ ਨੇ ਸਾਰਿਆਂ ਨੇ ਪੰਦਰਾਂ ਰੁਪਏ ਜਿਹੜਾ ਆਂਡੇ ਦਾ ਰੇਟ ਆ, ਜਿਹੜਾ ਦੇਸੀ ਆਂਡਾ ਆ ਉਹਦਾ ਰੇਟ ਆ ਪੰਦਰਾਂ ਰੁਪਏ ਰੱਖ ਲਿਆ ਆ। ਅਤੇ ਪੰਦਰਾਂ ਰੁਪਏ ਦੇ ਹਿਸਾਬ ਨਾਲ ਆਪਾਂ ਜਿਹੜਾ ਆਂਡਾ ਆ ਉਹ ਸੇਲ ਕਰੀਦਾ ਆ। ਅਤੇ ਇੱਕ ਟਰੇ ਆ ਜਿਹੜੀ ਲਗਭਗ ਰੋਜ਼ ਦੀ ਹੋ ਜਾਂਦੀ ਆ, ਅਤੇ ਇੱਕ ਟਰੇ ਪੰਦਰਾਂ ਰੁਪਏ ਦੇ ਹਿਸਾਬ ਨਾਲ ਕਿੰਨੇ ਦੀ ਹੋ ਗਈ? ਸਾਢੇ ਚਾਰ ਸੌ ਦੀ। ਸਾਢੇ ਚਾਰ ਸੌ ਰੁਪਈਆ ਆਪਾਂ ਇੱਕ ਦਿਨ ਦਾ ਕਮਾ ਲਈਦਾ ਆ। ਸਾਢੇ ਚਾਰ ਸੌ ਰੁਪਈਆ ਹੁਣ ਕਈਆਂ ਨੇ ਕਹਿਣਾ ਵੀ ਸਿਰਫ ਸਾਢੇ ਚਾਰ ਸੌ ਰੁਪਈਆ, ਸਿਰਫ ਪੰਜਾਹ ਮੁਰਗੀਆਂ ਤੋਂ ਆਪਾਂ ਸਾਢੇ ਚਾਰ ਸੌ ਰੁਪਈਆ ਕਮਾ ਲਈਦਾ, ਕਿਉਂਕਿ ਆਂਡਿਆਂ ਦਾ ਜਿਹੜਾ ਰੇਟ ਆ ਉਹ ਵਧਿਆ ਹੋਇਆ ਆ। ਕਈ ਜਗ੍ਹਾ ਤਾਂ ਵੀਹ ਰੁਪਏ ਵੀ ਰੇਟ ਚੱਲਦਾ ਆ। ਜਿਹੜੇ ਇਹ ਕੰਮ ਕਰਦੇ ਨੇ ਉਹਨਾਂ ਨੂੰ ਪਤਾ ਆ। ਬਾਕੀ ਹਾਂ, ਕਈ ਹੈਗੇ ਨੇ ਫਾਲਤੂ 'ਚ, ਕਈ ਜਿਨ੍ਹਾਂ ਨੂੰ ਪਤਾ ਨਹੀਂ ਆ, ਉਹ ਕਮੈਂਟ ਕਰ ਦਿੰਦੇ ਨੇ ਕਿ ਇੰਨਾ ਮਹਿੰਗਾ ਤਾਂ ਹੈ ਹੀ ਨਹੀਂ। ਭਾਈ ਨਹੀਂ ਹੈਗਾ, ਕਈ ਜਗ੍ਹਾ ਵੀਹ ਰੁਪਏ ਵੀ ਆ, ਪੰਦਰਾਂ ਰੁਪਏ ਵੀ ਆ, ਬਾਰਾਂ ਰੁਪਏ ਵੀ ਆ। ਇਸ ਟਾਈਮ ਸਾਡੇ ਇਲਾਕੇ ਦੇ ਵਿੱਚ ਪੰਦਰਾਂ ਰੁਪਏ ਆ ਜਿਹੜਾ ਅੰਡੇ ਦਾ ਰੇਟ ਆ, ਅਤੇ ਉਹਦੇ ਹਿਸਾਬ ਨਾਲ ਆਪਾਂ ਗੱਲ ਕਰ ਰਹੇ ਹਾਂ ਕਮਾਈ ਦੀ। ਸਾਢੇ ਚਾਰ ਸੌ ਰੁਪਈਆ ਆਪਾਂ ਇੱਕ ਦਿਨ ਦਾ ਕਮਾ ਲਈਦਾ ਆ। ਅਤੇ ਉਹਨੂੰ ਹੁਣ ਤੁਸੀਂ ਸਾਢੇ ਚਾਰ ਸੌ ਨੂੰ ਗੁਣਾ ਕਰਕੇ ਦੇਖੋ ਤੀਹ ਦਿਨਾਂ ਦੇ ਨਾਲ ਕਿ ਕਿੰਨੇ ਪੈਸੇ ਬਣਦੇ ਨੇ, ਕਿਉਂਕਿ ਕਈਆਂ ਦੀ ਸੋਚ ਇਹ ਆ ਕਿ ਬਸ ਸਾਢੇ ਚਾਰ ਸੌ ਰੁਪਈਆ, ਪਰ ਇਹੀ ਸਾਢੇ ਚਾਰ ਸੌ ਨੂੰ ਜੇਕਰ ਤੁਸੀਂ ਗੁਣਾ ਕਰਦੇ ਆ ਤੀਹ ਦਿਨਾਂ ਦੇ ਨਾਲ ਤਾਂ ਸਾਢੇ ਤੇਰ੍ਹਾਂ ਹਜ਼ਾਰ ਰੁਪਈਆ ਇੱਕ ਮਹੀਨੇ ਦਾ ਬਣਦਾ ਆ। ਚਲੋ ਸਾਢੇ ਤੇਰ੍ਹਾਂ ਹਜ਼ਾਰ ਵੀ ਛੱਡੋ, ਆਪਾਂ ਹੋਰ ਘਟਾ ਦਿੰਦੇ ਹਾਂ, ਦਸ ਹਜ਼ਾਰ ਮੰਨ ਕੇ ਚੱਲੋ। ਜੇਕਰ ਤੁਸੀਂ ਪੰਜਾਹ ਮੁਰਗੀਆਂ ਤੋਂ ਇੱਕ ਮਹੀਨੇ ਦਾ ਦਸ ਹਜ਼ਾਰ ਵੀ ਕਮਾ ਲੈਂਦੇ ਆ ਅਤੇ ਬਾਰਾਂ ਮਹੀਨਿਆਂ ਦਾ ਦੇਖੋ ਕਿੰਨਾ ਬਣਦਾ ਹੈ। ਚਲੋ ਸੋਰੀ, ਬਾਰਾਂ ਮਹੀਨਿਆਂ ਦਾ ਆਪਾਂ ਹਿਸਾਬ ਨਹੀਂ ਲਾਉਂਦੇ, ਕਿਉਂਕਿ ਬਾਕੀ ਦੇ ਦਿਨਾਂ ਵਿੱਚ, ਬਾਕੀ ਦੇ ਜਿਹੜੇ ਮਹੀਨੇ ਨੇ, ਉਹਨਾਂ 'ਚ ਥੋੜ੍ਹਾ ਜਿਹਾ ਰੇਟ ਇਹਦਾ ਡਾਊਨ ਹੋ ਜਾਂਦਾ। ਜਿਵੇਂ ਕਿ ਤੁਸੀਂ ਦਸ ਰੁਪਏ ਵੀ ਕਰ ਸਕਦੇ ਆ। ਅਤੇ ਬਾਕੀ ਹੁਣ ਇਹ ਜਿਹੜੇ ਚਾਰ ਮਹੀਨੇ ਆ, ਚਾਰ ਮਹੀ ਮਹੀਨਿਆਂ 'ਚ ਜਿਹੜੀ ਕਮਾਈ ਆ ਉਹ ਬਹੁਤ ਜ਼ਿਆਦਾ ਮੁਰਗੀਆਂ ਦੇ ਆਂਡੇ ਵੇਚ ਕੇ ਹੋ ਸਕਦੀ ਆ, ਕਿਉਂਕਿ ਆਪਾਂ ਕਮਾਈ ਕਰ ਰਹੇ ਹਾਂ। ਦੇਖੋ, ਜਿਹੜੀ ਇਸ ਜਿਹੜਾ ਇਸ ਇਸ ਕੰਮ ਨੂੰ ਕਰਦਾ ਆ, ਉਹਨੂੰ ਪਤਾ ਹੁੰਦਾ ਆ ਵੀ ਇਹਦੇ ਤੋਂ ਕਿੰਨੀ ਕਮਾਈ ਹੋ ਸਕਦੀ ਹੈ ਅਤੇ ਕਿੰਨੀ ਕਮਾਈ ਅਸੀਂ ਕਰ ਰਹੇ ਹਾਂ। ਬਾਕੀ ਤੁਹਾਨੂੰ ਇੱਦਾਂ ਬੋਲਣ ਵਾਲੇ ਬਹੁਤ ਮਿਲਣਗੇ ਕਿ ਨਹੀਂ ਵੀ ਇਹਦੇ ਵਿੱਚ ਨੁਕਸਾਨ ਹੀ ਹੁੰਦਾ ਆ, ਕੋਈ ਕਮਾਈ ਨਹੀਂ ਹੁੰਦੀ। ਪਰ ਜਦੋਂ ਤੁਸੀਂ ਕਰੋਗੇ ਇਸ ਕੰਮ ਨੂੰ, ਤੁਸੀਂ ਥੋੜ੍ਹੇ ਤੋਂ ਸਟਾਰਟ ਕਰਿਓ। ਜਦੋਂ ਤੁਸੀਂ ਥੋੜ੍ਹੇ ਤੋਂ ਸਟਾਰਟ ਕਰੋਗੇ ਤਾਂ ਤੁਹਾਨੂੰ ਨਾਲ ਦੀ ਨਾਲ ਹੀ ਪਤਾ ਲੱਗ ਜਾਣਾ ਵੀ ਇਸ ਕੰਮ ਦੇ ਵਿੱਚ ਕਿੰਨੀ ਕਮਾਈ ਆ। ਜੇਕਰ ਤੇਰ੍ਹਾਂ ਹਜ਼ਾਰ ਰੁਪਈਆ ਮਹੀਨੇ ਦਾ ਕਮਾਈ ਆ, ਮਹੀਨੇ ਦੀ ਕਮਾਈ ਆ, ਤਿੰਨ ਹਜ਼ਾਰ ਉੱਪਰਲਾ ਜਿਹੜਾ ਖਰਚਾ ਆ ਉਹ ਇਹਨਾਂ ਦੀ ਫੀਡ ਦਾ ਕੱਢ ਦਿਓ। ਕਈ ਕਹਿ ਦਿੰਦੇ ਨੇ ਵੀ ਖਰਚਾ ਵੀ ਆਉਂਦਾ ਆ, ਕਈਆਂ ਦੇ ਮਨ ਵਿੱਚ ਹੋਣਾ ਆ ਵੀ ਇਹਦੇ 'ਤੇ ਖਰਚਾ ਵੀ ਆਉਂਦਾ, ਕਿਉਂਕਿ ਦੇਖੋ ਮੇਰੇ ਕੋਲ ਤਾਂ ਖੁੱਲ੍ਹੀ ਜਗ੍ਹਾ ਆ, ਮੇਰੇ ਕੋਲ ਇਹਨਾਂ ਨੂੰ ਚਾਰਨ ਲਈ ਹੋਰ ਬਹੁਤ ਕੁਛ ਆ, ਮੈਨੂੰ ਫੀਡ ਪਾਉਣ ਦੀ ਲੋੜ ਨਹੀਂ ਹੈਗੀ। ਮੇਰੀਆਂ ਮੁਰਗੀਆਂ ਇੱਕ ਕਿਸਮ ਦੀਆਂ ਫ੍ਰੀ ਵਿੱਚ ਹੀ ਪਲਦੀਆਂ ਨੇ। ਮੈਂ ਔਰਗੈਨਿਕ ਸਬਜ਼ੀ ਦਾ ਕੰਮ ਕਰਦੀ ਹਾਂ, ਜਿਹੜੀ ਸਬਜ਼ੀ ਬਚੀ ਖੁਚੀ ਹੁੰਦੀ ਮੈਂ ਇਹਨਾਂ ਨੂੰ ਪਾ ਦਿੰਦੀ ਹਾਂ, ਪੱਤੇ ਪਾ ਪਾ ਦਿੰਦੀ ਹਾਂ, ਗੋਭੀ ਦੇ ਹੋ ਗਏ, ਗਾਜਰਾਂ ਦੇ, ਮੂਲੀਆਂ ਦੇ, ਇਹ ਸਭ ਖਾ ਜਾਂਦੀਆਂ ਨੇ। ਪਾਲਕ ਵਗੈਰਾ ਜਿਹੜੀ ਫਾਲਤੂ ਹੁੰਦੀ ਆ ਉਹ ਪਾ ਦਈਦੀ ਆ ਇਹਨਾਂ ਨੂੰ। ਅਤੇ ਕਣੀ ਆ ਜਿਹੜੀ ਆਪਾਂ ਰੱਖ ਲਈਦੀ ਆ। ਕਣੀ ਮੈਂ ਤੁਹਾਨੂੰ ਦਿਖਾਇਆ ਸੀ ਵੀਡੀਓ ਦੇ ਵਿੱਚ ਕਿ ਮੈਂ ਆਪਾਂ ਕਿਸ ਖੇਤੀ ਵੀ ਕਰਦੇ ਕਰਦੇ ਹਾਂ, ਅਤੇ ਜਦੋਂ ਝੋਨਾ ਮੰਡੀ ਸਿੱਟਿਆ ਸੀ, ਜਿਹੜੀ ਕਣੀ ਸੀ ਆਪਾਂ ਉੱਥੇ ਨਹੀਂ ਵੇਚੀ, ਘਰੇ ਲੈ ਆਂਦੀ ਅਤੇ ਡਰਮ ਭਰ ਲਿਆ। ਅਤੇ ਮੇਰੀਆਂ ਕਹਿਣ ਦਾ ਭਾਵ ਇਹ ਕਿ ਜਿਹੜੀਆਂ ਮੇਰੇ ਕੋਲ ਮੁਰਗੀਆਂ ਨੇ ਉਹ ਫ੍ਰੀ ਦੇ ਵਿੱਚ ਹੀ ਪਲਦੀਆਂ ਨੇ ਅਤੇ ਮੈਨੂੰ ਤਾਂ ਇਹਨਾਂ ਤੋਂ ਫਾਇਦਾ ਹੀ ਫਾਇਦਾ ਆ। ਪਰ ਫਿਰ ਵੀ ਜੇਕਰ ਕਿਸੇ ਕੋਲ ਇਹ ਨਹੀਂ ਹੈਗੀਆਂ ਚੀਜ਼ਾਂ, ਕਿਸੇ ਕੋਲ ਜਗ੍ਹਾ ਬਹੁਤ ਘੱਟ ਆ ਅਤੇ ਉਹਦੇ ਕੋਲ ਪਾਉਣ ਨੂੰ ਸਿਰਫ ਫੀਡ ਹੀ ਆ, ਉਹ ਫੀਡ ਹੀ ਪਾ ਸਕਦਾ ਆ, ਜਾਂ ਫਿਰ ਜਿਹੜੀ ਦੇਸੀ ਫੀਡ ਆ ਉਹ ਪਾ ਸਕਦਾ ਆ, ਕਿਉਂਕਿ ਦੇਸੀ ਫੀਡ ਵੀ ਖਰੀਦਣੀ ਜਿਹੜੀ ਮਹਿੰਗੀ ਹੁੰ ਮਹਿੰਗੀ ਪੈਂਦੀ ਆ। ਅਤੇ ਤੁਸੀਂ ਤਿੰਨ ਹਜ਼ਾਰ ਦੀ ਫੀਡ ਰੱਖ ਦਿਓ, ਫਿਰ ਵੀ ਤੁਹਾਨੂੰ ਦਸ ਹਜ਼ਾਰ ਰੁਪਈਆ ਜਿਹੜਾ ਬਚਦਾ ਆ, ਕਿਉਂਕਿ ਇਹਨਾਂ ਦੀ ਸਿਰਫ ਫੀਡ ਦਾ ਖਰਚਾ ਹੁੰਦਾ ਆ, ਹੋਰ ਕੋਈ ਖਰਚਾ ਨਹੀਂ ਹੁੰਦਾ ਹੈਗਾ। ਜੇਕਰ ਤੁਸੀਂ ਇਹਨਾਂ ਨੂੰ ਫੀਡ ਪਾਉਂਦੇ ਆ, ਫਿਰ ਇਹਨਾਂ ਨੂੰ ਜਿਹੜੀ ਬਿਮਾਰੀ ਵੀ ਆ ਉਹ ਬਹੁਤ ਘੱਟ ਲੱਗਦੀ ਆ। ਇਸ ਗੱਲ ਦਾ ਫਰਕ ਹੈਗਾ ਆ, ਮੈਂ ਦੇਖਿਆ ਜਿਹੜਾ ਇਨਸਾਨ ਇਹਨਾਂ ਨੂੰ ਫੀਡ ਪਾਉਂਦਾ ਆ, ਫਿਰ ਇਹਨਾਂ ਦੀ ਜਿਹੜੀ ਬਿਮਾਰੀ ਵਗੈਰਾ ਉਹ ਬਹੁਤ ਘੱਟ ਲੱਗਦੀ ਆ। ਅਤੇ ਚਲੋ ਉਹ ਵੀ ਜੇਕਰ ਦਵਾਈ ਦਾਰੂ ਦਾ ਖਰਚਾ ਆਪਾਂ ਕੱਢਣਾ ਹੋਵੇ, ਉਹ ਵੀ ਹਜ਼ਾਰ ਰੁਪਈਆ ਕੱਢ ਦਿਓ ਅਤੇ ਤੁਸੀਂ ਨੌ ਹਜ਼ਾਰ ਰੁਪਈਆ ਮੰਨ ਕੇ ਚਲੋ, ਤੁਸੀਂ ਮਹੀਨੇ ਦਾ ਨੌ ਹਜ਼ਾਰ ਰੁਪਈਆ ਕਮਾ ਸਕਦੇ ਆ। ਬਾਕੀ ਇਹਨਾਂ 'ਤੇ ਕੋਈ ਮਿਹਨਤ ਕਰਨ ਦੀ ਲੋੜ ਨਹੀਂ ਹੈਗੀ ਕਿ ਤੁਸੀਂ ਸਾਰਾ ਦਿਨ ਇਹਨਾਂ ਦੇ ਆਲੇ ਦੁਆਲੇ ਰਹਿਣਾ ਆ। ਜਿਵੇਂ ਕਿ ਕਈ ਕਹਿ ਦਿੰਦੇ ਨੇ ਕਿ ਜੇਕਰ ਪਸ਼ੂ ਰੱਖਣੇ ਹੋਣ ਤਾਂ ਖੁਦ ਉਹਨਾਂ ਦੇ ਨਾਲ ਡੰਗਰਾਂ ਦੇ ਨਾਲ ਡੰਗਰ ਹੋਣਾ ਪੈਂਦਾ, ਪਰ ਇਹਨਾਂ ਜਾਨਵਰਾਂ ਦੇ ਨਾਲ ਜਾਨਵਰ ਹੋਣਾ ਨਹੀਂ ਪੈਂਦਾ ਹੈਗਾ। ਵੈਸੇ ਮੈਂ ਆਪਾਂ ਪਸ਼ੂ ਵੀ ਰੱਖੇ ਹੋਏ ਨੇ ਅਤੇ ਆਪਣਾ ਕੋਈ ਇੱਦਾਂ ਦਾ ਕੰਮ ਨਹੀਂ ਹੈਗਾ ਵੀ ਸਾਰਾ ਦਿਨ ਲੱਗੇ ਰਹਿੰਦੇ ਹਾਂ। ਬੜਾ ਵਧੀਆ ਸਾਰਾ ਕੰਮ ਚੱਲਦਾ ਆ, ਸਿਰਫ ਤਰੀਕੇ ਨਾਲ ਕਰਨ ਦੀ ਲੋੜ ਹੁੰਦੀ ਆ। ਅਤੇ ਜਿਹੜਾ ਇਹ murgi farm ਦਾ ਕੰਮ ਆ, ਇਹਦੇ ਵਿੱਚ ਕੋਈ ਜ਼ਿਆਦਾ ਮਿਹਨਤ ਨਹੀਂ ਆਉਂਦੀ ਹੈਗੀ। ਸਵੇਰੇ ਇਹਨਾਂ ਨੂੰ ਖੁੱਲ੍ਹਾ ਛੱਡ ਦਿਓ, ਰਾਤ ਨੂੰ ਇਹ ਆਪਣੇ ਆਪ ਹੀ ਅੰਦਰ ਆ ਜਿਹੜੇ ਚਲੇ ਜਾਂਦੇ ਨੇ। ਅਤੇ ਪਿੱਛੇ ਜਿਹੇ ਦੋ ਚਾਰ ਦਿਨ ਪਹਿਲਾਂ ਮੇਰੀ ਮਾਤਾ ਜੀ ਬਿਮਾਰ ਸੀ ਅਤੇ ਮੈਨੂੰ ਹੋਸਪਿਟਲ ਰਹਿਣਾ ਪਿਆ ਲਗਾਤਾਰ ਚਾਰ ਪੰਜ ਦਿਨ। ਅਤੇ ਮੇਰਾ ਜਿਹੜਾ ਇਹ ਕੰਮ ਆ ਬੜਾ ਵਧੀਆ ਚੱਲਦਾ ਸੀ। ਸਵੇਰੇ ਜਿਹੜੇ ਘਰੇ ਮੇਰੇ ਸਾਡੇ ਫੈਮਿਲੀ ਮੈਂਬਰ ਸੀਗੇ, ਉਹ ਇਹਨਾਂ ਦਾ ਖੁੱਡਾ ਖੋਲ੍ਹ ਦਿੰਦੇ ਸੀ ਅਤੇ ਸ਼ਾਮ ਨੂੰ ਇਹ ਆਪਣੇ ਆਪਣੇ ਖੁੱਡਿਆਂ 'ਚ ਬੰਦ ਹੋ ਜਾਂਦੀਆਂ ਸੀ ਅਤੇ ਇਹਨਾਂ ਦੇ ਜਿਹੜੇ ਖੁੱਡੇ ਆ ਉਹ ਮੇਰੇ ਜਿਹੜੇ ਫੈਮਿਲੀ ਮੈਂਬਰ ਆ ਉਹ ਬੰਦ ਕਰ ਦਿੰਦੇ ਸੀ। ਆਂਡੇ ਵਗੈਰਾ ਚੁੱਕ ਲੈਂਦੇ ਸੀਗੇ, ਸੇਲ ਵੀ ਕਰ ਦਿੰਦੇ ਸੀਗੇ, ਕਿਉਂਕਿ ਹਮੇਸ਼ਾ ਹਰੇਕ ਦੇ ਘਰ ਵਿੱਚ ਇੱਕ ਅੱਧਾ ਮੈਂਬਰ ਤਾਂ ਹੁੰਦਾ ਹੀ ਆ, ਠੀਕ ਆ, ਕਿ ਜੇਕਰ ਆਪਾਂ ਕਿਤੇ ਬਾਹਰ ਜਾਂਦੇ ਹਾਂ ਤਾਂ ਉਹ ਇਹਨਾਂ ਨੂੰ ਹੀ ਸਾਂਭ ਸੰਭਾਲ ਕਰ ਸਕੇ। ਸਾਂਭ ਸੰਭਾਲ ਕੋਈ ਬਹੁਤੀ ਨਹੀਂ ਕਰਨੀ ਪੈਂਦੀ, ਜੋ ਕਿ ਮੈਂ ਤੁਹਾਨੂੰ ਦੱਸਿਆ ਉਹੀ ਆ ਕਿ ਬੰਦ ਕਰਨੇ ਦਾ ਅਤੇ ਖੋਲ੍ਹਣ ਦਾ, ਬਾਕੀ ਆਂਡੇ ਚੁੱਕਣੇ ਦਾ, ਇਹੀ ਕੰਮ ਹੁੰਦਾ ਆ। ਅਤੇ ਹਾਂ, ਵਿਚਾਲੇ ਵਿੱਚ ਵਿਚਾਲੇ ਇੱਕ ਦਿਨ ਆ ਕੇ ਮੈਂ ਦੋ ਘੰਟਿਆਂ ਲਈ ਆ ਕੇ ਇਹਨਾਂ ਦਾ ਖੁੱਡਾ ਸਾਫ਼ ਕਰ ਗਈ ਸੀ। ਖੁੱਡਾ ਸਾਫ਼ ਕਰਨਾ ਵੀ ਕੋਈ ਬਹੁਤਾ ਔਖਾ ਨਹੀਂ ਹੈਗਾ। ਤੁਸੀਂ ਤੂੜੀ ਦਾ ਇਸਤੇਮਾਲ ਕਰੋ। ਮੈਂ ਸਾਰਿਆਂ ਨੂੰ ਕਹਿੰਦੀ ਆਹ ਰੇਤਾ ਵਗੈਰਾ, ਆਹ ਲੱਕੜੀ ਦਾ ਬੂਰਾ ਵਗੈਰਾ ਛੱਡ ਦਿਓ, ਲੱਕੜੀ ਦਾ ਸੋਰੀ ਤੂੜੀ ਦਾ ਇਸਤੇਮਾਲ ਕਰੋ। ਇਹਨਾਂ ਦੇ ਖੁੱਡਿਆਂ ਦੇ ਵਿੱਚ ਜਾਂ ਸ਼ੈੱਡ ਦੇ ਵਿੱਚ ਤੂੜੀ ਸੁੱਟੋ। ਤੂੜੀ ਨਾਲ ਜਿਹੜੀਆਂ ਬਿੱਠਾਂ ਵਗੈਰਾ ਨੇ ਇਹਨਾਂ ਦੀਆਂ, ਉਹ ਬਹੁਤ ਘੱਟ ਜੰਮਦੀਆਂ ਨੇ ਨੀਚੇ। ਤੁਸੀਂ ਝਾੜੂ ਫੇਰ ਕੇ ਖੁੱਡਾ ਹੈ ਜਿਹੜਾ ਆਸਾਨੀ ਨਾਲ ਸਾਫ਼ ਕਰ ਸਕਦੇ ਆ ਅਤੇ ਤੂੜੀ ਨਾਲ ਜਿਹੜੀ ਸਲਾਬ ਵਗੈਰਾ ਆ ਉਹ ਵੀ ਚੁੱਕ ਹੋ ਜਾਂਦੀ ਆ ਅਤੇ ਸਰਦੀਆਂ ਦੇ ਵਿੱਚ ਇਹਨਾਂ ਨੂੰ ਨਿੱਘ ਰਹਿੰਦਾ ਆ ਤੂੜੀ ਦੇ ਨਾਲ, ਕਿਉਂਕਿ ਸਾਰਿਆਂ ਨੂੰ ਪਤਾ ਆ ਕਿ ਜਿਹੜੀ ਤੂੜੀ ਹੁੰਦੀ ਹੈ ਇਹਦੇ ਵਿੱਚ ਗਰਮੈਸ਼ ਬਹੁਤ ਹੁੰਦੀ ਹੈ ਅਤੇ ਤੂੜੀ ਆ ਜਿਹੜੀ ਇਹ ਪਾਣੀ ਨੂੰ ਸੋਖਦੀ ਆ। ਤੁਸੀਂ ਤੂੜੀ ਦੇ ਵਿੱਚ ਇੱਕ ਅੱਧ ਸੁੱਕੀ ਅੱਧ ਗਿੱਲੀ ਪਾਥੀ ਲਾ ਦਿਓ, ਉਹ ਥੋੜ੍ਹੇ ਦਿਨਾਂ ਵਿੱਚ ਤੁਸੀਂ ਦੇਖੋਗੇ ਕਿ ਉਹ ਜਿਹੜੀ ਪਾਥੀ ਆ ਉਹ ਬਿਲਕੁਲ ਹੀ ਸੁੱਕ ਜਾਊਗੀ, ਕਿਉਂਕਿ ਤੂੜੀ ਆ ਜਿਹੜੀ ਉਹਦਾ ਪਾਣੀ ਸੋਖ ਲਊਗੀ। ਅਤੇ ਕੋਸ਼ਿਸ਼ ਕਰੋ, ਜੇਕਰ ਨਹੀਂ ਵੀ ਹੈਗੀ ਤੁਹਾਡੇ ਕੋਲ ਤੂੜੀ, ਤੁਸੀਂ ਆਂਢ ਗੁਆਂਢ ਤੋਂ ਕਿਤੋਂ ਲੈ ਸਕਦੇ ਆ ਪਿੰਡਾਂ ਵਿੱਚ ਹੀ, ਕਿਉਂਕਿ ਇਹ ਜਿਹੜਾ ਕੰਮ ਆ ਜ਼ਿਆਦਾ ਪਿੰਡਾਂ ਵਿੱਚ ਹੀ ਚੱਲਦਾ ਆ murgi farm ਦਾ। ਤੁਸੀਂ ਆਂਢ ਗੁਆਂਢ ਤੋਂ ਕਿਸੇ ਤੋਂ ਵੀ ਤੂੜੀ ਲੈ ਸਕਦੇ ਆ। ਪਿੰਡਾਂ ਵਿੱਚ ਤੇ ਪਸ਼ੂ ਰੱਖੇ ਹੁੰਦੇ ਨੇ, ਤੂੜੀ ਵੀ ਹੁੰਦੀ ਆ, ਅਤੇ ਤੁਸੀਂ ਆਂਢ ਗੁਆਂਢ ਤੋਂ ਜਿਹੜਾ ਇੱਕ ਬੋਰਾ ਭਰ ਕੇ ਰੱਖ ਲਵੋ ਅਤੇ ਥੋੜ੍ਹੇ ਥੋੜ੍ਹੇ ਦਿਨਾਂ ਬਾਅਦ ਉਹਨੂੰ ਚੇਂਜ ਕਰਦੇ ਰਹੋ। ਜੇ ਤੁਸੀਂ ਰੋਜ਼ ਨਹੀਂ ਖੁੱਡਾ ਸਾਫ਼ ਕਰਦੇ ਤਾਂ ਹਫ਼ਤੇ ਬਾਅਦ ਖੁੱਡੇ ਨੂੰ ਸਾਫ਼ ਕਰੋ ਅਤੇ ਨਵੀਂ ਤੂੜੀ ਆ ਜਿਹੜੀ ਉਹਨੂੰ ਸੁੱਟ ਦਿਓ। ਬਾਕੀ ਜਿਹੜੀਆਂ ਇਹਨਾਂ ਦੀਆਂ ਬਿੱਠਾਂ ਨੇ ਅਤੇ ਜਿਹੜੀ ਤੂੜੀ ਤੁਸੀਂ ਵਿੱਚੋਂ ਕੱਢਣੀ ਆ, ਉਹਨੂੰ ਵੀ ਤੁਸੀਂ ਇੱਕ ਹੋਰ ਤਰੀਕੇ ਨਾਲ ਇਸਤੇਮਾਲ ਕਰ ਸਕਦੇ ਆ ਕਿ ਉਹਦੇ ਵਿੱਚ ਜਿਹੜੇ ਕੀੜੇ ਆ ਉਹ ਪੈਦਾ ਹੋ ਸਕਣ ਅਤੇ ਉਹ ਇਹਨਾਂ ਲਈ ਹੀ ਕੀੜੇ ਵਰਤੇ ਜਾ ਸਕਦੇ ਨੇ ਇਹਨਾਂ ਦੇ ਖਾਣ ਦੇ ਲਈ। ਉਹਦੇ 'ਤੇ ਆਪਾਂ ਕਿਸੇ ਦਿਨ ਵੀਡਿਓ ਤੁਹਾਨੂੰ ਬਣਾ ਕੇ ਦਿਖਾਵਾਂਗੇ ਕਿ ਕਿੱਦਾਂ ਤੁਸੀਂ ਇਹਨਾਂ ਦੀਆਂ ਬਿੱਠਾਂ ਤੋਂ ਵੀ ਆ ਜਿਹੜਾ ਇਹਨਾਂ ਲਈ ਹੀ ਫੀਡ ਤਿਆਰ ਕਰ ਸਕਦੇ ਆ। ਉਹ ਵੀ ਕਿਸੇ ਦਿਨ ਜ਼ਰੂਰ ਬਣਾਵਾਂਗੇ। ਅਤੇ ਫਿਲਹਾਲ ਅੱਜ ਦੇ ਲਈ ਇੰਨਾ ਹੀ। ਤੁਸੀਂ ਜੇਕਰ ਕੋਈ ਮੇਰੇ ਤੋਂ ਸਵਾਲ ਪੁੱਛਣਾ ਆ, ਕਿਸੇ ਗੱਲ ਦੀ ਸਮਝ ਨਹੀਂ ਲੱਗੀ, ਤਾਂ ਮੇਰੇ ਇੰਸਟਾਗ੍ਰਾਮ I D ਜਾਂ ਫੇਸਬੁੱਕ I D 'ਤੇ ਮੈਨੂੰ ਮੈਸੇਜ ਕਰ ਸਕਦੇ ਆ, ਜੋ ਕਿ ਯੂਟਿਊਬ ਚੈਨਲ 'ਤੇ ਮੈਂਸ਼ਨ ਕੀਤੀ ਹੋਈ ਆ। ਅਤੇ ਬਾਕੀ ਜਾਣਕਾਰੀ ਵਧੀਆ ਲੱਗੀ, ਲਾਈਕ ਜ਼ਰੂਰ ਕਰ ਦਿਓ, ਸਬਸਕ੍ਰਾਈਬ ਜ਼ਰੂਰ ਕਰ ਦਿਓ ਅਤੇ ਵਧੀਆ ਵਧੀਆ ਕਮੈਂਟ ਆ ਜਿਹੜੇ ਉਹ ਜ਼ਰੂਰ ਕਰ ਦਿਓ। ਧੰਨਵਾਦ।